ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ ਸਾਥੀਓ। ਬੀਤੇ ਕੱਲ ਲੱਖਪੁਰ ਦੇ ਜੰਮਪਲ ਕਾਮਰੇਡ ਹਰਭਜਨ ਸਿੰਘ ਨੂੰ ਵੱਖ-ਵੱਖ ਆਗੂਆਂ ਵੱਲੋਂ ਸ਼ਰਧਾਂਜਲੀ ਭੇਟ ਕੀਤੀ ਗਈ। ਦੱਸ ਦਈਏ, NRI ਸਭਾ ਟੋਰਾਂਟੋ ਦੇ ਪ੍ਰਧਾਨ ਰਹਿ ਚੁੱਕੇ ਕਾਮਰੇਡ ਹਰਭਜਨ ਸਿੰਘ ਬੈਂਸ ਨੂੰ ਉਹਨਾਂ ਦੇ ਜੱਦੀ ਪਿੰਡ ਲੱਖਪੁਰ ਵਿਖੇ ਕਰਵਾਏ ਗਏ ਸ਼ਰਧਾਂਜਲੀ ਸਮਾਗਮ ਦੌਰਾਨ ਵੱਖ-ਵੱਖ ਆਗੂਆਂ ਨੇ ਸ਼ਰਧਾਂਜਲੀ ਭੇਟ ਕੀਤੀ ਅਤੇ ਉਹਨਾਂ ਦੇ ਪੁੱਤਰ ਹਰਕਿਰਪਾਲ ਸਿੰਘ ਅਤੇ ਭਰਾ ਸੁਰਜੀਤ ਸਿੰਘ, ਪੁੱਤਰ ਜਾਬਰ ਸਿੰਘ ਦੇ ਨਾਲ ਦੁੱਖ ਦਾ ਪ੍ਰਗਟਾਵਾ ਵੀ ਕੀਤਾ। ਭੋਗ ਉਪਰੰਤ ਸੀਨੀਅਰ ਅਕਾਲੀ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਨੇ ਆਖਿਆ ਕਿ ਹਰਭਜਨ ਸਿੰਘ ਬੈਂਸ ਨੇ ਆਪਣੀ ਜ਼ਿੰਦਗੀ 'ਚ ਹਰ ਵਰਗ ਨਾਲ ਪਿਆਰ ਕੀਤਾ ਤੇ ਪਿੰਡ ਪੱਧਰ ਤੋਂ ਉੱਠ ਕੇ ਵਿਸ਼ਵ ਪੱਧਰ ਤੇ ਨਾਮ ਕਮਾਇਆ। ਮੌਕੇ ਤੇ ਪਹੁੰਚੇ ਬੁਲਾਰਿਆਂ ਨੇ ਇਹ ਵੀ ਗੱਲ ਆਖੀ ਕਿ ਹਰਭਜਨ ਸਿੰਘ ਬੈਂਸ ਬੜੀ ਛੋਟੀ ਉਮਰੇ ਕੈਨੇਡਾ ਚਲੇ ਜਾਂਦੇ ਹਨ ਤੇ ਉੱਥੇ ਆਪ ਨਾਮਣਾ ਖੱਟ ਕੇ, ਉੱਥੇ ਆਪ ਕਮਾਈਆਂ ਕਰਕੇ ਆਪਣੀ ਕਮਿਊਨਿਟੀ ਲਈ ਵੀ ਬਹੁਤ ਕੰਮ ਕੀਤਾ ਅਤੇ ਆਪਣੀ ਕਮਿਊਨਿਟੀ ਦੇ ਲੋਕਾਂ ਦੇ ਜੀਵਨ ਦੇ ਪੱਧਰ ਨੂੰ ਵੀ ਉੱਚਾ ਚੱਕਿਆ। ਇਸ ਦੇ ਨਾਲ ਦੀ ਨਾਲ ਉਹ ਆਪਣੇ ਪਿੰਡ ਨਾਲ ਵੀ ਜੁੜੇ ਰਹੇ, ਪੰਜਾਬ ਨਾਲ ਵੀ ਜੁੜੇ ਰਹੇ, ਆਪਣੀ ਮਿੱਟੀ ਨਾਲ ਵੀ ਜੁੜੇ ਰਹੇ ਅਤੇ ਆਪਣੇ ਪੰਜਾਬ ਲਈ ਵੀ ਬਹੁਤ ਸਾਰਾ ਕੰਮ ਕੀਤਾ।
ਸੰਤ ਰਾਮ ਉਦਾਸੀ ਲਿਖਦਾ, ਉਹ ਕਹਿੰਦਾ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕਮਲੀਆਂ ਦੇ ਵਿਹੜੇ। ਕਾਮਰੇਡ ਹਰਭਜਨ ਸਿੰਘ ਨੇ ਸਟੂਡੈਂਟ ਲਾਈਫ ਤੋਂ ਲੈ ਕੇ ਆਖਰ ਤੱਕ ਆਪਣੇ ਦੇਸ਼ ਦੇ ਕਿਰਤੀ ਲੋਕਾਂ ਦੀ, ਮਿਹਨਤਕਸ਼ ਲੋਕਾਂ ਦੀ ਗੱਲ ਕੀਤੀ ਹੈ ਤੇ ਮਿਹਨਤਕਸ਼ ਲੋਕਾਂ ਦੇ ਸੰਘਰਸ਼ਾਂ ਦੇ ਨਾਲ ਜੁੜੇ ਰਹੇ।
ਦੇਵੇਗਾ ਦਿਲਾਸਾ ਸਾਨੂੰ ਤੇਰੇ ਬਿਨਾਂ ਪਿਆਰਿਆ।
ਭੁੱਲਣਾ ਨੀ ਸਮਾਂ ਜੋ ਹੈ ਤੇਰੇ ਨਾਲ ਗੁਜ਼ਾਰਿਆ।
ਕੌਣ ਦੇਵੇਗਾ ਦਿਲਾਸਾ ਸਾਨੂੰ ਤੇਰੇ ਬਿਨਾਂ ਪਿਆਰਿਆ।
ਉਹ ਭੁੱਲਣਾ ਨੀ ਸਮਾਂ ਜੋ ਹੈ ਤੇਰੇ ਨਾਲ ਗੁਜ਼ਾਰਿਆ।
ਰਿਹਾ ਨਾ ਸਹਾਰਾ ਕੋਈ, ਰਿਹਾ ਨਾ ਸਹਾਰਾ ਕੋਈ, ਜੱਗ ਦਿਆ ਵਾਲੀਆ।
ਤੇਰੇ ਬਿਨਾਂ ਬਾਗ ਸਾਰਾ ਲੱਗੇ ਖਾਲੀ ਖਾਲੀ ਆ, ਕਿੱਥੇ ਜਾ ਕੇ ਬਹਿ ਗਿਆ ਤੂੰ?
camred harbhajan Singh, ਜਿਨ੍ਹਾਂ ਦੇ ਅੱਜ ਅਸੀਂ ਸ਼ਰਧਾਂਜਲੀ ਸਮਾਗਮ ਦੇ ਉੱਤੇ ਇਕੱਤਰ ਹੋਏ ਹਾਂ, ਬਹੁਤ ਹੀ ਮਿਹਨਤੀ ਅਤੇ ਸ਼ਿੱਦਤੀ ਬੰਦਾ ਸੀ।
ਜਿਸ ਨੇ ਜਿੱਥੇ ਪਿੰਡ ਲੱਖਪੁਰ ਤੋਂ ਆਪਣਾ ਜੀਵਨ ਸ਼ੁਰੂ ਕਰਕੇ 1980 ਦੇ ਵਿੱਚ ਉਹ ਕੈਨੇਡਾ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਬੜਾ ਸੰਘਰਸ਼ ਕੀਤਾ ਜਿਮ ਕੈਰੀਜਨਸ ਦੇ ਨਾਲ। ਉਹਨਾਂ ਨੇ ਇਲੈਕਸ਼ਨਾਂ ਵਿੱਚ ਸਾਥ ਦਿੱਤਾ। ਕੌਮਾਂਤਰੀ ਪੱਧਰ ਦੇ ਉੱਤੇ ਉਹਨਾਂ ਨੇ ਆਪਣਾ ਨਾਮ ਕਮਾਇਆ। ਪੰਜਾਬ ਦੇ ਵਿੱਚ ਅਤੇ ਵਿਦੇਸ਼ ਦੇ ਵਿੱਚ, ਰਾਸ਼ਟਰੀ ਖੇਤਰ ਦੇ ਵਿੱਚ ਆਪਣਾ ਨਾਮਣਾ ਖੱਟਿਆ। ਅੱਜ ਅਸੀਂ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ।
ਨੂਰਪੁਰ ਸਾਹਿਬ, ਸਮਾਜ ਸੇਵਾ ਪ੍ਰਤੀ ਉਹਨਾਂ ਦਾ ਜਿਹੜਾ ਯੋਗਦਾਨ ਹੈ, ਉਹਦੇ ਬਾਰੇ ਦੱਸ ਦਿਓ। ਸਮਾਜ ਸੇਵਾ ਪ੍ਰਤੀ ਯੋਗਦਾਨ।
ਸਮਾਜ ਸੇਵਾ ਦੇ ਵਿੱਚ ਹਰ ਇਲਾਕੇ ਦੇ ਵਿੱਚ ਉਹਨਾਂ ਦੇ ਕੰਮ ਕਰਨ ਦੇ ਲਈ, ਜਿਵੇਂ ਕੋਈ ਵੀ ਇੱਥੇ ਇਲਾਕੇ ਦੇ ਵਿੱਚ ਕੰਮ ਹੁੰਦਾ ਸੀ, ਉਹਦੇ ਵਿੱਚ ਉਹ ਹਮੇਸ਼ਾ ਹੀ ਮੋਹਰੀ ਰਹਿੰਦੇ ਸੀ। ਚਾਹੇ ਲਾਲੀ ਜੀ ਹੋਣ, ਚਾਹੇ ਬ੍ਰਹਮਪੁਰਾ ਜੀ ਹੋਣ, ਚਾਹੇ ਮਲੂਕਾ ਜੀ ਹੋਣ, ਉਹਨਾਂ ਦੇ ਵੱਲੋਂ ਹਮੇਸ਼ਾ ਸਾਰੀ ਲੀਡਰਸ਼ਿਪ ਦੇ ਨਾਲ, ਚਾਹੇ ਸੁਖਦੇਵ ਸਿੰਘ ਢੀਂਡਸਾ ਜੀ ਹੋਣ, ਤੇ ਹਮੇਸ਼ਾ ਹੀ ਉਹ ਜਾਰਜ ਫਰਨਾਂਡਿਜ਼ ਜੀ ਹੋਣ, ਜਿਹੜੇ ਰੱਖਿਆ ਮੰਤਰੀ ਭਾਰਤ ਸਰਕਾਰ ਹੈ, ਉਹਨਾਂ ਦੇ ਨਾਲ ਉਹਨਾਂ ਦੇ ਬਹੁਤ ਨਿੱਜੀ ਰਿਲੇਸ਼ਨ ਸਨ। ਚੌਟਾਲਾ ਜੀ ਦੇ ਨਾਲ ਉਹਨਾਂ ਦੇ ਨਿੱਜੀ ਰਿਲੇਸ਼ਨ ਸਨ। ਇਸੇ ਤਰ੍ਹਾਂ ਹਰ ਇੱਕ ਦੇ ਨਾਲ, ਜਿਵੇਂ ਇਲਾਕੇ ਦੇ ਕੰਮਾਂ ਦੇ ਲਈ ਉਹਨਾਂ ਦੇ ਘਰ ਦੇ ਵਿੱਚ ਤਾਤਾ ਵੱਜਿਆ ਰਹਿੰਦਾ ਸੀ, ਲੋਕ ਹਮੇਸ਼ਾ ਉਹਨਾਂ ਦੇ ਨਾਲ ਆਪਣੇ ਕੰਮਾਂ ਦੇ ਲਈ ਆਉਂਦੇ ਸੀ ਤੇ ਬਹੁਤ ਹੀ ਲਿਆਕਤ ਦੇ ਨਾਲ, ਇਮਾਨਦਾਰੀ ਦੇ ਨਾਲ, ਔਰ ਉਹਨਾਂ ਦੇ ਵਿੱਚ ਨਿਮਰਤਾ ਇਹੋ ਜਿਹੀ ਸੀ ਕਿ ਹਰ ਇੱਕ ਨੂੰ ਗਲੇ ਲਗਾਉਂਦੇ ਸੀ। ਬਹੁਤ ਹੀ ਸੁਚੱਜੇ ਢੰਗ ਦੇ ਨਾਲ ਉਹ ਇਲਾਕੇ ਦੇ ਕੰਮ ਕਰਵਾਉਂਦੇ ਸੀ।
ਸਾਡੇ ਬੜੇ ਸਤਿਕਾਰਯੋਗ camred harbhajan Singh ਜੀ, ਜਿਹੜੇ ਕਿ ਬਾਹਰ ਕੈਨੇਡਾ ਲਿਵਰ 'ਚ ਕੈਂਸਰ ਹੋਣ ਕਰਕੇ ਅਕਾਲ ਚਲਾਣਾ ਕਰ ਗਏ ਆ, ਉਹਨਾਂ ਦੀ ਅੱਜ ਅੰਤਮ ਅਰਦਾਸ ਤੇ ਭੋਗ ਦੇ ਵਿੱਚ ਅਸੀਂ ਸਾਰੇ ਇਕੱਤਰ ਹੋਏ ਆ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਪ੍ਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਕਿਉਂਕਿ ਬੜਾ ਹਾਰਡ ਵਰਕਰ ਸੀ, ਪਰਵਾਹ ਨਹੀਂ ਸੀ ਕਰਦਾ ਤੇ ਬਿਮਾਰੀ ਇਦਾਂ ਦੀ ਲੱਗ ਗਈ ਜਿਹਦਾ ਇਲਾਜ ਨਹੀਂ ਹੋ ਸਕਿਆ। ਤੇ ਅੱਜ ਸਾਰੇ ਯਾਰ ਦੋਸਤ, ਸਕੇ ਸੰਬੰਧੀ, ਰਿਸ਼ਤੇਦਾਰ ਆਏ ਆ। ਇਹੀ ਅਰਦਾਸ ਕਰਦੇ ਆ, ਪ੍ਰਮਾਤਮਾ ਉਹਨੂੰ ਚਰਨਾਂ 'ਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
camred harbhajan Singh ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਇੱਥੇ ਆਏ ਹਾਂ। camred harbhajan Singh ਲੱਖਪੁਰੀ ਨੇ ਵਿਦੇਸ਼ ਵਿੱਚ ਆਪਣਾ ਨਾਂ ਬਣਾਇਆ ਹੈ ਤੇ ਪੂਰੇ ਪੰਜਾਬ ਵਿੱਚ ਵੀ, ਦੇਸ਼ ਵਿਦੇਸ਼ ਵਿੱਚ ਆਪਣਾ ਨਾਂ ਬਣਾਇਆ ਹੈ। ਕੋਈ ਵੀ ਐਸੀ ਜਗ੍ਹਾ ਨਹੀਂ ਹੈ ਪੰਜਾਬ ਵਿੱਚ ਅਤੇ ਵਿਦੇਸ਼ ਵਿੱਚ ਜਿੱਥੇ ਉਹਨਾਂ ਦੇ ਨਾਂ ਦੀ ਪਛਾਣ ਨਾ ਹੋਵੇ। ਉਹਨਾਂ ਨੇ ਐਮਪੀ, ਮੰਤਰੀ ਔਰ ਟਰੂਡੋ ਜੀ ਨਾਲ, ਕੈਨੇਡਾ ਵਿੱਚ ਟਰੂਡੋ ਜੀ ਨਾਲ ਔਰ ਦਿੱਲੀ ਵਿੱਚ ਮੰਤਰੀ ਜੀ ਮੋਦੀ ਜੀ ਨਾਲ ਮੁਲਾਕਾਤਾਂ ਕੀਤੀਆਂ ਔਰ ਜਿਹੜਾ ਆਪਸੀ ਅੰਤਰਰਾਸ਼ਟਰੀ ਮੇਲ ਕਰਾਇਆ ਹੈ। ਅਸੀਂ camred harbhajan Singh ਲੱਖਪੁਰੀ ਨੂੰ ਨਿੱਘੀ ਸ਼ਰਧਾਂਜਲੀ ਦਿੰਦੇ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਧੰਨਵਾਦ।
Banga ਹਲਕੇ ਦੀ ਉਸ ਮਹਾਨ ਸ਼ਖਸੀਅਤ ਹਰਭਜਨ ਸਿੰਘ ਜੀ ਲੱਖਪੁਰ ਜੀ, ਜੋ ਬਾਹਰ ਵਿਦੇਸ਼ ਵਿੱਚ ਇੱਕ ਸੰਕੇਤ ਬਿਮਾਰੀ ਦੀ ਤਾਪ ਦੇ ਨਾ ਝੱਲਦੇ ਹੋਏ ਪਿਛਲੇ ਦਿਨੀਂ ਹੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ। ਅੱਜ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਸੁਪੁੱਤਰਾਂ ਕਿਰਪਾਲ ਸਿੰਘ ਉਹਨਾਂ ਨੇ ਔਰ ਉਹਨਾਂ ਦਾ ਅੰਤਿਮ ਅਰਦਾਸ ਜੋ ਪਿੰਡ ਲੱਖਪੁਰ ਵਿਖੇ ਆਪਣੇ ਜੱਦੀ ਪਿੰਡ ਵਿਖੇ ਕਰਵਾਈ ਹੈ, ਉਸ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ ਸਨ। ਔਰ ਮੇਰਾ ਮੰਨਣਾ ਹੈ ਕਿ ਉਹ ਬਹੁਤ ਹੀ ਉੱਘੇ ਸਮਾਜ ਸੇਵੀ, ਆਪਣੇ ਦੇਸ਼ ਪ੍ਰਤੀ, ਪੰਜਾਬ ਪ੍ਰਤੀ ਹਰ ਵਕਤ ਸ਼ਹੀਦ, ਜਦੋਂ ਵੀ ਸਮਾਜ ਨੂੰ ਕੌਮ ਦੀ ਲੋੜ ਪਈ, ਉਹਨਾਂ ਨੇ ਆਪਣੇ ਜੀਵਨ ਦੌਰਾਨ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ। ਸੋ ਇਹੋ ਜਿਹੀ ਸ਼ਖਸੀਅਤ ਦੇ ਚਲੇ ਜਾਣ ਦੇ ਨਾਲ ਜਿੱਥੇ ਮੈਂ ਸਮਝਦਾ ਹਾਂ ਪਰਿਵਾਰ ਨੂੰ ਤਾਂ ਬਹੁਤ ਵੱਡਾ ਘਾਟਾ ਪਿਆ ਹੀ ਆ, ਉੱਥੇ ਸਾਡੇ ਸਮਾਜ ਨੂੰ, ਵਿਸ਼ੇਸ਼ ਤੌਰ 'ਤੇ banga ਵਾਸੀਆਂ ਨੂੰ ਔਰ ਇਸ ਨਗਰ ਦੇ ਲੱਖਪੁਰ ਦੇ ਵਾਸੀਆਂ ਨੂੰ ਬਹੁਤ ਵੱਡਾ ਘਾਟਾ ਪਿਆ। ਸੋ ਇਸ ਮੌਕੇ 'ਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਔਰ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ।
ਜੁੜ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਕਾਮਰੇਡ ਹਰਭਜਨ ਸਿੰਘ ਜੀ, ਜੋ ਕਿ ਪਿਛਲੇ ਦਿਨੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਹਨ, ਉਹਨਾਂ ਨੂੰ ਯਾਦ ਕਰਨ ਵਾਸਤੇ, ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਤੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਏ। ਕਾਮਰੇਡ ਹਰਭਜਨ ਸਿੰਘ ਜੀ, ਉਹਨਾਂ ਨੂੰ ਉਹ ਇੱਕ ਵਿਅਕਤੀ ਨਹੀਂ, ਉਹਨਾਂ ਨੂੰ ਇੱਕ ਸੰਸਥਾ ਵਜੋਂ ਹਮੇਸ਼ਾ ਯਾਦ ਕੀਤਾ ਜਾਵੇਗਾ। ਮੇਰਾ ਨਾਮ ਸੁਖਵਿੰਦਰ ਸਿੰਘ ਖਾਲਸਾ ਤੇ ਸਾਡੇ ਫਿਲੌਰ ਹਲਕੇ ਦੇ ਬਹੁਤ ਹੀ ਮਾਣਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਕੁਲਵੀਰ ਸਿੰਘ ਬੜਾ ਪਿੰਡ ਵਾਲਾ, ਖਾੜਕੂ ਸੰਘਰਸ਼ ਦੇ ਜਰਨੈਲ, ਉਹਨਾਂ ਨੇ ਮੇਰੀ ਡਿਊਟੀ ਲਗਾਈ ਸੀ, ਸੇਵਾ ਲਗਾਈ ਸੀ ਕਿ ਭਾਈ ਸਾਹਿਬ ਹੋਰਾਂ ਦੇ ਸ਼ਰਧਾਂਜਲੀ ਸਮਾਰੋਹ ਦੇ ਉੱਤੇ ਜ਼ਰੂਰ ਹਾਜ਼ਰੀ ਲਵਾ ਕੇ ਆਉਣਾ। ਸਾਧ ਸੰਗਤ ਜੀਓ, ਇਸੇ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਾਮਰੇਡ ਹਰਭਜਨ ਸਿੰਘ ਹੋਰਾਂ ਦੀ ਸ਼ਖਸੀਅਤ ਕਿਹੋ ਜਿਹੀ ਹੈ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਹਰੇਕ ਲੋੜਵੰਦ ਦੀ ਬਾਂਹ ਫੜੀ, ਉਹਨਾਂ ਨੂੰ ਹਰੇਕ ਤਰ੍ਹਾਂ ਦਾ ਸਹਿਯੋਗ ਦਿੱਤਾ। ਦੇਸ਼ ਤੇ ਵਿਦੇਸ਼ ਦੇ ਵਿੱਚ ਵੀ ਇੱਕ ਆਮ ਇੱਕ ਪਰਿਵਾਰ ਦੇ ਵਿੱਚ ਪੈਦਾ ਹੋ ਕੇ, ਇੱਕ ਆਮ ਇੱਕ ਪਿੰਡ ਦੇ ਵਿੱਚ ਪੈਦਾ ਹੋ ਕੇ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਐਡੀ ਵੱਡੀ ਮੱਲ ਮਾਰਨੀ, ਇਹ ਉਹਨਾਂ ਦੀ ਮਿਹਨਤ, ਲਗਨ ਅਤੇ ਉਹਨਾਂ ਦੀ ਸ਼ਖਸੀਅਤ ਦਾ ਇੱਕ ਬਹੁਤ ਵੱਡਾ ਪਹਿਲੂ ਹੈ। ਅਜਿਹਾ ਸ਼ਾਇਦ ਨਹੀਂ ਆਮ ਵਿਅਕਤੀ ਆਪਾਂ ਨਹੀਂ ਕਰ ਸਕਦਾ।
ਜਿਹੜਾ ਵੀ ਪ੍ਰਾਣੀ ਸੰਸਾਰ ਤੇ ਆਇਆ ਵਾ, ਉਹਨੇ ਇੱਥੋਂ ਇੱਕ ਦਿਨ ਬਾਅਦ ਚਲੇ ਜਾਣਾ। ਭਾਵੇਂ ਇਨਸਾਨ ਹੋਵੇ, ਪਸ਼ੂ ਹੋਣ, ਪੰਛੀ ਹੋਣ, ਬਨਸਪਤੀ ਹੋਵੇ, ਪਹਾੜ ਹੋਣ। ਗੁਰਬਾਣੀ 'ਚ ਵੀ ਲਿਖਿਆ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ। ਜਿਹੜਾ ਜੰਮਿਆ ਉਹਨੇ ਮਰਨਾ ਹੀ ਮਰਨਾ। ਜਿਹੜਾ ਬਣਿਆ, ਕਿੰਨਾ ਮਜ਼ਬੂਤ ਬਣਿਆ, ਉਹਨੇ ਇੱਕ ਦਿਨ ਢਹਿਣਾ ਹੀ ਢਹਿਣਾ।
ਦੁੱਖ ਸਭ ਤੋਂ ਵੱਡਾ ਇਸ ਗੱਲ ਦਾ ਵਾ ਕਿ ਸਰਦਾਰ ਹਰਭਜਨ ਸਿੰਘ ਜੀ ਦੇ ਜਾਣ ਦਾ ਅਜੇ ਸਮਾਂ ਨਹੀਂ ਸੀ। ਬਹੁਤ ਦੁੱਖ ਪਹੁੰਚਿਆ ਆਪਾਂ ਸਾਰਿਆਂ ਨੂੰ ਉਹਨਾਂ ਦੇ ਜਾਣ ਦੇ ਨਾਲ। ਦਰਿਆਵੇ ਕੰਨੇ ਬੰਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹਾਂ ਜਿਹਨੂੰ ਅਚਿੰਤੇ ਬਾਜ ਪਏ, ਬਾਜ ਪਏ ਤੇ ਰੱਬ ਨੂੰ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨ ਚਿੱਤ ਸੀ ਸੋ ਗਾਲੀ ਰੱਬ ਦੀ। ਇਹੋ ਜਿਹੇ ਜਿਹੜੇ ਇਨਸਾਨ ਨੇ, ਕਾਮਰੇਡ ਸਾਹਿਬ ਦੀ ਸਿਫਤ ਸਾਰੇ ਕੀਤੀ ਸਟੇਜ ਤੋਂ, ਔਰ ਸਿਫਤ ਕੋਈ ਗਲਤ ਨਹੀਂ ਕੀਤੀ। ਕਾਮਰੇਡ ਜੀ ਦੇ ਨਾਲ ਮੇਰੇ ਬਾਪੂ ਜੀ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਦਾ ਮੇਲ ਮਿਲਾਪ ਪੰਥ ਦੀ ਮਾਇਨਾਜ਼ ਹਸਤੀ ਕੁਲਦੀਪ ਸਿੰਘ ਜੀ ਵਡਾਲਾ ਸਾਹਿਬ ਦੇ ਰਾਹੀਂ ਹੋਈ ਸੀ, ਕਿਉਂਕਿ ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ ਸਾਹਿਬ ਔਰ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਦਾ ਆਪਸੀ ਜਿਹੜਾ ਪਿਆਰ ਸੀ, ਸਾਂਝ ਸੀ, ਉਹ ਸਿਆਸਤ ਤੋਂ ਵੀ ਉੱਪਰ ਸੀ।
ਯਾਰਾਂ ਦਾ ਯਾਰ, ਕਿਹੜਾ ਲਫ਼ਜ਼ ਆਖੀਏ ਸਰਦਾਰ ਹਰਭਜਨ ਸਿੰਘ ਜੀ ਬਾਰੇ, ਜਿਨ੍ਹਾਂ ਨੂੰ ਪਿਆਰ ਨਾਲ ਆਪਾਂ ਕਾਮਰੇਡ ਸਾਹਿਬ ਆਖਿਆ ਕਰਦੇ ਸਾਂ, ਉਹਨਾਂ ਦਾ ਅਕਾਲ ਚਲਾਣਾ ਬਹੁਤ ਦੁਖਦਾਈ, ਬੜਾ ਬੇਵਕਤ ਅਤੇ ਬਹੁਤ ਵੱਡਾ ਘਾਟਾ ਛੱਡ ਕੇ ਗਿਆ ਹੈ। ਠੀਕ ਹੈ, ਆਪਾਂ ਸਾਰਿਆਂ ਨੇ ਜਾਣਾ ਹੈ ਇਸ ਦੁਨੀਆ ਨੂੰ ਛੱਡ ਕੇ। ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ ਹੈ। ਲੇਕਿਨ ਵਾਰੀ ਸਮੇਂ ਦੇ ਮੁਤਾਬਕ ਆਵੇ, ਉਮਰ ਲੱਗ ਕੇ ਆਵੇ, ਬਿਰਧ ਅਵਸਥਾ 'ਚ ਕਹਿ ਲਓ, ਬੁਢਾਪੇ 'ਚ ਕਹਿ ਲਓ, ਜਦੋਂ ਆਉਂਦੀ ਹੈ ਤਾਂ ਫਿਰ ਇੰਨਾ ਦੁੱਖ ਨਹੀਂ ਲੱਗਦਾ। ਦੁੱਖ ਤਾਂ ਵੀ ਲੱਗਦਾ, ਪਰ ਫਿਰ ਹੁੰਦੀ ਆਸ ਪਰਿਵਾਰ ਨੂੰ ਕਿ ਸਮਾਂ ਆ ਗਿਆ। ਕਾਮਰੇਡ ਸਾਹਿਬ ਬਾਰੇ ਜਿੰਨਾ ਵੀ ਕਹੀਏ ਥੋੜਾ ਹੈ। ਮੈਂ ਬੈਠਾ ਸੋਚਦਾ ਸੀ, ਸਾਡਾ ਭਰਾ ਬੈਠਾ ਮਾਸਟਰ ਗੁਰਨੇਕ ਸਿੰਘ ਕਰੀਏ ਤੋਂ, ਭੈਣ ਬੈਠੀ ਹੈ ਸਰਦਾਰਨੀ ਕੁਲਵਿੰਦਰ ਕੌਰ, ਬੱਚੇ ਬੈਠੇ ਨੇ। ਇਹਨਾਂ ਦੀ ਜ਼ਿੰਦਗੀ ਬਾਰੇ ਕਿਤਾਬ ਲਿਖੀ ਜਾ ਸਕਦੀ ਹੈ, ਇਹਨਾਂ ਦੀ ਜ਼ਿੰਦਗੀ ਦੇ ਉੱਪਰ ਇੱਕ ਡਾਕੂਮੈਂਟਰੀ ਬਣ ਸਕਦੀ ਹੈ। ਤੁਸੀਂ ਦੇਖੋ, ਆ ਪਿੰਡ ਆਪਣਾ ਲੱਖਪੁਰ ਲਗੇਰੀ, ਦੋ ਪਿੰਡ ਨੇ ਦੁਆਬੇ ਦੇ ਬੜੇ ਮਸ਼ਹੂਰ, ਤੇ ਸਾਰਾ ਚਲੋ ਨਗਰ ਹੁਣ ਤਾਂ ਬਾਹਰ ਹੀ ਪੰਜਾਬ ਵਸ ਗਿਆ, ਜਦੋਂ ਛੋਟੀਆਂ ਉਮਰਾਂ 'ਚ ਲਾਲੀ ਜੀ ਬਹੁਤ ਪਰਮ ਮਿੱਤਰ ਨੇ, ਸੂਮ ਸਾਹਿਬ ਵੀ ਚਲੋ ਗੁਆਂਢੀ ਹੈ, ਬ੍ਰਹਮਪੁਰਾ ਸਾਹਿਬ ਦੀ ਮੈਂ ਫੇਰ ਗੱਲ ਕਰੂੰਗਾ। ਜਦੋਂ ਅਜੇ ਵਿਆਹ ਨਹੀਂ ਸੀ ਹੋਇਆ, ਉਦੋਂ ਇਹ ਸਾਡੇ ਕੋਲ ਆਉਣ ਜਾਣ ਲੱਗੇ। ਮੇਰੇ ਵੱਡੇ ਬ੍ਰਦਰ ਸਰਦਾਰ ਆਗਿਆਕਾਰ ਸਿੰਘ ਜਿਹੜੇ ਲੰਡਨ 'ਚ ਨੇ, ਉਹਨਾਂ ਨਾਲ ਯਾਰੀ ਪੈ ਗਈ।
ਸੱਚੀ ਦਰਗਹਿ ਜਾਏ ਸੱਚਾ ਪਿੰਡ ਨਾ ਲਿਆ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਇ ਲੈ, ਛਾਡ ਸਗਲ ਜੰਜਾਲ। ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਕਾਮਰੇਡ ਸਰਦਾਰ ਹਰਭਜਨ ਸਿੰਘ ਜੀ, ਜਿੰਨੀ ਪ੍ਰਭੂ ਪਰਮਾਤਮਾ ਤੋਂ ਸਵਾਸਾਂ ਦੀ ਪੂੰਜੀ ਰੁਕਾ ਕੇ ਲਿਆਈ ਸੀ, ਉਸ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਭੋਗਦੇ ਹੋਏ ਪਰਮਾਤਮਾ ਦੇ ਚਰਨਾਂ ਵਿੱਚ ਜਾ ਪੈ ਗਿਆ। ਸਟੇਟ ਸੈਕਟਰੀ ਸਾਹਿਬ ਸਰਦਾਰ ਗਿਆਨ ਸਿੰਘ ਜੀ ਦਗੇਰੀ ਵਾਲਿਆਂ ਨੇ ਉਹਨਾਂ ਦੇ ਜੀਵਨ ਦੇ ਬਾਰੇ ਬੜੇ ਹੀ ਵਿਸਤਾਰ ਦੇ ਨਾਲ ਆਪਾਂ ਸਾਰਿਆਂ ਨੂੰ ਦੱਸਿਆ ਔਰ ਆਪਾਂ ਪੂਰੇ ਹੀ ਇਲਾਕੇ ਵਾਲੇ ਵੀ ਔਰ ਕੈਨੇਡਾ ਦੇ ਵਿੱਚ ਜਿੰਨੇ ਵੀ ਬਾਹਰੋਂ ਸਾਡੇ ਦੋਸਤ ਮਿੱਤਰ ਸੱਜਣ ਆਏ ਨੇ, ਉਹਨਾਂ ਦੇ ਬਹੁਤ ਵਧੀਆ ਮਿੱਠ ਬੋਲੜੇ ਸੁਭਾਅ ਦੇ ਬਾਰੇ ਔਰ ਗਰੀਬ ਤੇ ਗੁਰਬੇ ਦੀ ਲੋੜਵੰਦ ਦੀ ਜਿਹੜੀ ਕਾਮਰੇਡ ਸਾਹਿਬ ਸੇਵਾ ਕਰਦੇ ਸੀ, ਉਸ ਦੇ ਬਾਰੇ ਆਪਾਂ ਨੂੰ ਜਾਣਕਾਰੀ ਦਿੱਤੀ। ਔਰ ਇਲਾਕੇ ਵਾਲੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਦੋਂ ਵੀ ਕਾਮਰੇਡ ਸਾਹਿਬ ਪਿੰਡ ਆ ਜਾਂਦੇ ਸੀ ਤੇ ਇੱਥੇ ਲੋਕਾਂ ਦੀਆਂ ਲਾਈਨਾਂ ਲੱਗ ਜਾਂਦੀਆਂ ਸੀ। ਕੋਈ ਪੈਸੇ ਵੱਲੋਂ ਮਦਦ ਲੈਣ ਆਉਂਦਾ ਸੀ, ਕੋਈ ਸਿਆਸੀ ਤੌਰ ਤੇ ਮਦਦ ਲੈਣ ਆਉਂਦਾ ਸੀ ਤੇ ਕੋਈ ਵਿਦੇਸ਼ਾਂ ਦੇ ਵਿੱਚ ਪੱਕੇ ਹੋਣ ਦੇ ਵਾਸਤੇ ਮਦਦ ਲੈਣ ਦੇ ਵਾਸਤੇ ਆਉਂਦਾ ਸੀ। ਅੱਜ ਆਪਾਂ ਦੇਖ ਰਹੇ ਹਾਂ ਵੱਖ-ਵੱਖ ਪਾਰਟੀਆਂ ਦੇ ਸਾਰੇ ਹੀ ਆਗੂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਏ ਆ। ਇਹ ਉਹਨਾਂ ਦੀ ਮਿਲਣਸਾਰੀ ਸੀ ਕਿ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਹੀ ਜਿਹੜੇ ਚੰਗੇ ਲੋਕ ਸੀ, ਜਿਹੜੇ ਵਧੀਆ ਵਿਚਾਰ ਵਾਲੇ ਸੀ, ਉਹਨਾਂ ਸਾਰਿਆਂ ਨੂੰ ਉਹ ਮਿਲਦੇ ਵੀ ਸੀ ਔਰ ਪਿੰਡ ਵੀ ਬੁਲਾਇਆ ਕਰਦੇ ਸੀ। ਮੇਰੇ ਸਾਥੀ ਬੈਠੇ ਨੇ, ਅਕਾਲੀ ਦਲ ਵਾਲੇ ਵੀ, ਕਾਂਗਰਸ ਪਾਰਟੀ ਵਾਲੇ ਵੀ, ਕਾਮਰੇਡ ਵੀ। ਕਹਿਣ ਦਾ ਭਾਵ ਹੈ ਕਿ ਇੱਕ ਵਾਰੀ ਉਹਨਾਂ ਨੇ ਪਿੰਡ Defence Minister Government of India ਨੂੰ ਬੁਲਾ ਲਿਆ ਤੇ ਇੱਥੇ ਨੇੜੇ ਤੇੜੇ ਕਿਸੇ ਨੂੰ ਪਤਾ ਵੀ ਨਹੀਂ ਸੀ ਕਿ ਕਿੱਥੇ ਤੱਕ ਕਾਮਰੇਡ ਸਾਹਿਬ ਉਹਨਾਂ ਦੀ ਪਹੁੰਚ ਹੈਗੀ ਹੈ। ਜਾਰਜ ਫਰਨਾਂਡੀਜ਼ ਜੀ ਇੱਥੇ ਆ ਕੇ ਗਏ ਔਰ ਮੰਤਰੀ ਤੇ ਚੀਫ ਮਿਨਿਸਟਰ ਦਾ ਤਕਰੀਬਨ ਸਾਰਿਆਂ ਤੱਕ ਉਹਨਾਂ ਦੀ ਪਹੁੰਚ ਸੀ ਔਰ ਵਿਦੇਸ਼ਾਂ ਦੇ ਵਿੱਚ ਵੀ ਕੈਨੇਡਾ ਦੇ ਵਿੱਚ MP ਸਾਹਿਬਾਨ ਨੂੰ ਨਾਲ ਲਿਆ ਕੇ ਇੱਥੇ ਲੋਕਾਂ ਦੇ ਕੰਮ ਕਰਾਉਂਦੇ। ਕਹਿਣ ਦਾ ਭਾਵ ਹੈ ਕਿ ਉਹਨਾਂ ਦੀ ਜਿਹੜੀ ਪਹੁੰਚ ਸੀ, ਉਸ ਦਾ ਆਪਾਂ ਇਲਾਕੇ ਵਾਲਿਆਂ ਨੇ ਹਮੇਸ਼ਾ ਹੀ ਜਿਹੜਾ ਹੈ ਨਿੱਘ ਮਾਣਿਆ। ਔਰ ਜਿਸ ਤਰ੍ਹਾਂ ਆਪਾਂ ਸਾਰੇ ਹੀ ਜਾਣਦੇ ਹਾਂ, ਕਿ ਜਿਹੜਾ ਵੀ ਜੀਵ ਇਸ ਸੰਸਾਰ ਤੇ ਆਇਆ ਹੈ, ਉਸਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਜਾਣਾ। ਜਿੰਨੇ ਵੀ ਦੁਨੀਆ ਦੇ ਧਰਮ ਗ੍ਰੰਥ ਨੇ, ਜਿੰਨੇ ਪੀਰ ਪੈਗੰਬਰ ਔਲੀਏ ਗੁਰੂ ਪੀਰ ਅਵਤਾਰ ਹੋਏ ਨੇ, ਉਹ ਆਪ ਹੀ ਇਸ ਸੰਸਾਰ ਤੋਂ ਗਏ ਨੇ। ਔਰ ਆਪਾਂ ਸਾਰਿਆਂ ਨੂੰ ਇਹ ਗੱਲ ਦੱਸ ਕੇ ਗਏ ਨੇ ਕਿ ਭਾਈ ਆਪਾਂ ਸਾਰਿਆਂ ਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਜਾਣਾ। ਗੁਰਬਾਣੀ ਵਾਰੰਵਾਰ ਆਪਾਂ ਨੂੰ ਇਹੀ ਗੱਲ ਦੱਸਦੀ ਹੈ, ਜੋ ਦਿਨ ਆਈ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ, ਕਿਆ ਤੂੰ ਸੋਇਆ ਜਾਗ ਇਆਣਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਜਿਸ ਜੀਉ ਦਿਓ ਸੋ ਰਿਜਕ ਮਿਲਾਵੇ, ਸਭ ਘਟ ਭੀਤਰ ਹਰ ਚਲਾਵੇ। ਕਰ ਬੰਦਗੀ ਛਾੜ ਮੈਂ ਮੇਰਾ, ਹਿਰਦੇ ਨਾਮ ਸਮਾਰ ਸਵੇਰਾ। ਜਨਮ ਸਰਾਨੋ ਪੰਥ ਨਾ ਸਵਾਰਾ, ਸਾਂਝ ਭਲੀ ਲਾਦਾ ਸੰਧਿਆਰਾ। ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਹੀਂ ਦੁਨੀਆ ਫਨ ਕਾ। ਆਪਾਂ ਸਾਰਿਆਂ ਨੂੰ ਸਾਰੀਆਂ ਗੱਲਾਂ ਦਾ ਗਿਆਨ ਹੈ। ਆਪਾਂ ਨੂੰ ਇਸ ਗੱਲ ਦਾ ਵੀ ਗਿਆਨ ਹੈ ਕਿ ਇਹ ਜਿਹੜਾ ਇਨਸਾਨੀ ਜਾਮਾ ਹੈ, 84 ਲੱਖ ਜੂਨ ਭੋਗਣ ਤੋਂ ਬਾਅਦ ਇਹ ਇਨਸਾਨੀ ਜਾਮਾ ਮਿਲਿਆ। ਇਸ ਇਨਸਾਨੀ ਜਾਮੇ ਦੇ ਵਿੱਚ ਆ ਕੇ ਆਪਾਂ ਨੇ ਕੀ ਕੁਛ ਕਰਨਾ, ਇਸ ਗੱਲ ਦਾ ਵੀ ਆਪਾਂ ਨੂੰ ਸਾਰਿਆਂ ਨੂੰ ਗਿਆਨ ਹੈ ਕਿ ਜਿਹੜੀ ਸਾਡੀ ਆਤਮਾ ਪਰਮਾਤਮਾ ਦੇ ਨਾਲੋਂ ਵਿਛੜੀ ਹੋਈ ਹੈ, ਉਸ ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਮਿਲਾਪ ਇਸ ਇਨਸਾਨੀ ਜਾਮੇ ਵਿੱਚ ਹੀ ਕਰਾਇਆ ਜਾ ਸਕਦਾ।
ਸਿੱਖ ਵਾਸਤੇ ਗੁਰੂ ਸਾਹਿਬ ਦਾ ਹੁਕਮ ਹੈ ਕਿ ਜ਼ਿੰਦਗੀ ਦੇ ਹਰ ਮੋੜ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲਈ ਜਾਵੇ ਤੇ ਜਿਹੜਾ ਵਿਅਕਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਗੁਰੂ ਸਾਹਿਬ ਦੇ ਆਸ਼ੇ ਅਨੁਸਾਰ ਜੀਵਨ ਬਤੀਤ ਕਰਦਾ ਹੈ, ਜਿੱਥੇ ਉਹ ਆਪਣਾ ਜੀਵਨ ਸਫਲ ਕਰ ਜਾਂਦਾ ਹੈ, ਉੱਥੇ ਹਜ਼ਾਰਾਂ ਲੱਖਾਂ ਪ੍ਰਾਣੀਆਂ ਦੀ ਸੇਵਾ ਕਰਦਾ ਹੈ, ਸਹਾਇਤਾ ਕਰਦਾ ਹੈ। ਕਬੀਰ ਸਾਹਿਬ ਦਾ ਫਰਮਾਨ ਹੈ, ਕਬੀਰ ਜਬ ਹਮ ਪੈਦਾ ਹੁਏ ਥੇ, ਜਗ ਹਸੇ ਹਮ ਰੋਏ, ਐਸੀ ਕਰਨੀ ਕਰ ਚੱਲੇ, ਹਮ ਹਸੇ ਜਗ ਰੋਏ। ਸੋ ਅੱਜ ਦਾ ਇਹ ਇਕੱਠ ਇਸ ਗੱਲ ਦਾ ਫਰਮਾਨ ਹੈ। ਉਹਨਾਂ ਨੇ ਹਰ ਇੱਕ ਦੀ।